ਗਿਆਨੀ ਰਘਬੀਰ ਸਿੰਘ ਨਾਲ ਕੱਲ ਮੁਲਾਕਾਤ ਕੀਤੀ ਹੈ ਝੁੰਦਾ ਸਾਹਿਬ ਨੇ ਤੇ ਧਾਮੀ ਸਾਹਿਬ ਨੇ। ਉਹਨਾਂ ਨੂੰ ਲੱਗਦਾ ਸੀ ਕਿ ਗਿਆਨੀ ਮਤਲਬ ਰਘਬੀਰ ਸਿੰਘ ਤਾਂ ਮੰਨ ਜਾਣਗੇ, giani harpreet singh ਨਹੀਂ ਮੰਨਣਾ, ਤੇ ਉਹਨਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਕਿਰਦਾਰ ਕੁਸ਼ੀ ਕਰਨ ਦੀ। ਮੈਂ ਦੱਸਣਾ ਚਾਹੁੰਦੀ ਹਾਂ ਬਾਦਲ ਕੇ ਲਾਣੇ ਨੂੰ, giani harpreet singh ਦੀ ਕਿਰਦਾਰ ਕੁਸ਼ੀ ਤੁਸੀਂ ਨਹੀਂ ਕਰ ਸਕਦੇ। ਸਾਰੀ ਦੁਨੀਆ ਨੂੰ ਪਤਾ ਹੈ ਕਿ ਬਾਦਲ ਕਿਆਂ ਦਾ ਕਰੈਕਟਰ ਜਾਂ ਬਾਦਲ ਕਿਆਂ ਦਾ ਚਾਹੁੰਦੇ ਕੀ ਹੈ। ਸ਼੍ਰੋਮਣੀ ਕਮੇਟੀ ਦੇ ਰਾਹੀਂ ਇਹਨਾਂ ਨੇ ਤਖਤਾਂ ਦੀ ਰੁਤਬੇ ਨੂੰ ਤਖਤਾਂ ਦੇ ਰੁਤਬੇ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਪੁੱਛਣਾ ਚਾਹੁੰਦੀ ਹਾਂ ਕਿ ਅਠਾਰਾਂ ਸਾਲ ਪਹਿਲਾਂ ਇਹ ਗੁਰਪ੍ਰੀਤ ਸਿੰਘ ਮੁਕਤਸਰ ਕੀ ਕਿੱਥੇ ਗਿਆ ਸੀ? ਉਦੋਂ ਕਿਉਂ ਨਾ ਬੋਲਿਆ? ਉਦੋਂ ਕਿਉਂ ਇਹਨਾਂ ਨੇ giani harpreet singh ਦੀ ਕਿਰਦਾਰ ਕੁਸ਼ੀ ਕੀਤੀ? ਨੌ ਸਾਲ ਜੱਜ ਕੋਲ ਕੇਸ ਚੱਲਿਆ, ਗੁਰਪ੍ਰੀਤ ਸਿੰਘ ਉੱਥੇ ਜਾਂਦਾ ਰਿਹਾ, ਨੌ ਸਾਲ ਹੁਣ ਤਲਾਕ ਹੋਏ ਨੂੰ ਹੋ ਗਏ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। ਅੱਜ ਸੋਸ਼ਲ ਮੀਡੀਆ ਭਰਿਆ ਪਿਆ, ਜਿੰਨੀ ਕੁ ਹਮਦਰਦੀ ਇਹਨਾਂ ਨੇ ਗੇਨ ਕੀਤੀ ਸੀ, ਮਤਲਬ ਬਰਛਾ ਫੜ ਕੇ ਸਜ਼ਾ ਲਵਾਈ, ਚਾਹੇ ਉਹ ਸਜ਼ਾ ਇਹਨਾਂ ਨੇ ਨਕਲੀ ਲਵਾਈ, ਅਸਲੀ ਕੰਮ ਹੋਣਾ ਸੀ ਜਿਹੜਾ ਸ਼੍ਰੋਮਣੀ ਬਾਦਲ ਦਲ ਦੇ ਅਕਾਲੀ ਦਲ ਦੇ ਪ੍ਰਧਾਨ ਨੇ ਅਸਤੀਫਾ ਦੇਣਾ ਸੀ, ਉਹ ਤੋਂ ਇਹਨਾਂ ਨੂੰ ਔਖਾ ਲੱਗਿਆ ਤੇ ਨਵੀਂ ਭਰਤੀ ਹੋਣੀ ਸੀ ਤਾਂ ਇਹਨਾਂ ਨੇ giani harpreet singh ਨਾਲ ਇਹ ਕੀਤਾ। ਇਹਨਾਂ ਨੇ ਆਪਦੀ ਸਾਰੀ ਟਰੋਲ ਆਰਮੀ, ਸਾਰਾ IT cell Badal ਕਿਆਂ ਨੇ giani harpreet singh ਦੇ ਮਗਰ ਲਾਤਾ। ਸਾਡੇ ਭਾਵਾਂ ਦੀ ਉਹਨਾਂ ਨਾਲ ਲੱਖ ਮਫਾਦ ਹੋ ਸਕਦੇ ਨੇ, ਪਰ ਜਿਹੜਾ ਵਿਸ਼ਾ ਜੇ ਬਾਦਲਾਂ ਨੇ ਨਵੀਂ ਭਾਜੀ ਪਾਈ ਹੈ, ਮੈਂ ਉਹਦਾ ਜਵਾਬ ਦੇਣਾ ਚਾਹੁੰਦੀ ਹਾਂ ਕਿ giani harpreet singh ਦਾ ਕਸੂਰ ਕੀ ਹੈ। ਉਹਦੇ ਸਾਰੇ ਕਸੂਰ ਦੋ ਤਰੀਕ ਤੋਂ ਬਾਅਦ ਹੀ ਬਣ ਗਏ, ਜਦੋਂ ਉਹਨਾਂ ਨੇ ਬਾਦਲਾਂ ਨੂੰ ਇਹ ਸਜ਼ਾ ਸੁਣਾਈ ਸੀ ਕਿ ਤੁਸੀਂ ਭਾਈ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਅਕਾਲੀ ਦਲ ਦਾ ਪ੍ਰਧਾਨ ਹੈ ਸੁਖਬੀਰ ਬਾਦਲ ਤੋਂ ਅਸਤੀਫਾ ਲੈਣਾ ਹੈ ਤੇ ਜਿਹੜੀ ਨਵੀਂ ਭਰਤੀ ਸ਼ੁਰੂ ਹੋਵੇ। ਗਿਆਨੀ ਰਘਬੀਰ ਸਿੰਘ ਨਾਲ ਕੱਲ ਮੁਲਾਕਾਤ ਕੀਤੀ ਹੈ ਝੁੰਦਾ ਸਾਹਿਬ ਨੇ ਤੇ ਧਾਮੀ ਸਾਹਿਬ ਨੇ। ਉਹਨਾਂ ਨੂੰ ਲੱਗਦਾ ਸੀ ਕਿ ਗਿਆਨੀ ਮਤਲਬ ਰਘਬੀਰ ਸਿੰਘ ਤਾਂ ਮੰਨ ਜਾਣਗੇ, giani harpreet singh ਨਹੀਂ ਮੰਨਣਾ, ਤੇ ਉਹਨਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਕਿਰਦਾਰ ਕੁਸ਼ੀ ਕਰਨ ਦੀ। ਮੈਂ ਦੱਸਣਾ ਚਾਹੁੰਦੀ ਹਾਂ ਬਾਦਲ ਕੇ ਲਾਣੇ ਨੂੰ, giani harpreet singh ਦੀ ਕਿਰਦਾਰ ਕੁਸ਼ੀ ਤੁਸੀਂ ਨਹੀਂ ਕਰ ਸਕਦੇ। ਸਾਰਾ ਸੰਸਾਰ ਉਹਨਾਂ ਦੇ ਕਰੈਕਟਰ ਬਾਰੇ ਜਾਣਦਾ ਹੈ, ਸਾਰੀ ਦੁਨੀਆ ਨੂੰ ਪਤਾ ਹੈ ਕਿ ਬਾਦਲ ਕਿਆਂ ਦਾ ਕਰੈਕਟਰ ਜਾਂ ਬਾਦਲ ਕਿਆਂ ਦਾ ਚਾਹੁੰਦੇ ਕੀ ਹੈ। ਸ਼੍ਰੋਮਣੀ ਕਮੇਟੀ ਦੇ ਰਾਹੀਂ ਇਹਨਾਂ ਨੇ ਤਖਤਾਂ ਦੀ ਰੁਤਬੇ ਨੂੰ ਤਖਤਾਂ ਦੇ ਰੁਤਬੇ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਹੈ। giani harpreet singh ਦੇ ਸਾਢੂ ਨੂੰ, ਸਾਬਕਾ ਸਾਢੂ ਨੂੰ ਕਿੱਥੋਂ ਇਹ ਲੈ ਕੇ ਆਏ ਗੁਰਪ੍ਰੀਤ ਸਿੰਘ ਮੁਕਤਸਰ ਨੂੰ? ਮੈਂ ਪੁੱਛਣਾ ਚਾਹੁੰਦੀ ਹਾਂ ਕਿ ਅਠਾਰਾਂ ਸਾਲ ਪਹਿਲਾਂ ਇਹ ਗੁਰਪ੍ਰੀਤ ਸਿੰਘ ਮੁਕਤਸਰ ਕੀ ਕਿੱਥੇ ਗਿਆ ਸੀ? ਉਦੋਂ ਕਿਉਂ ਨਾ ਬੋਲਿਆ? ਉਦੋਂ ਕਿਉਂ ਇਹਨਾਂ ਨੇ giani harpreet singh ਦੀ ਕਿਰਦਾਰ ਕੁਸ਼ੀ ਕੀਤੀ? ਨੌ ਸਾਲ ਜੱਜ ਕੋਲ ਕੇਸ ਚੱਲਿਆ, ਗੁਰਪ੍ਰੀਤ ਸਿੰਘ ਉੱਥੇ ਜਾਂਦਾ ਰਿਹਾ, ਨੌ ਸਾਲ ਹੁਣ ਤਲਾਕ ਹੋਏ ਨੂੰ ਹੋ ਗਏ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। ਆਡੀਓ ਸ਼ਰੇਆਮ ਚੱਲ ਰਹੀਆਂ ਕਿ ਕਿਵੇਂ ਇਹਨਾਂ ਨੇ ਬਾਦਲ ਕੇ ਲਾਣੇ ਨੇ ਗੁਰਪ੍ਰੀਤ ਸਿੰਘ ਨੂੰ ਪ੍ਰੋਵਾਈਡ ਕਰਾ ਕੇ ਦਿੱਤੇ ਪੱਤਰਕਾਰ। ਉਹਨਾਂ ਪੱਤਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਕਿ giani harpreet singh ਦੇ ਕਿਰਦਾਰ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਬਿਲਕੁਲ ਨਹੀਂ ਘਟੂਗਾ, ਪਰ ਇਹਦੇ ਨਾਲ ਤੁਸੀਂ ਸਿੱਖ ਪੰਥ ਦੀ ਕਚਹਿਰੀ ਵਿੱਚ ਦੇਣਦਾਰ ਹੋਗੇ ਗਿਆਨੀ ਗੁਰਮ ਜਿਹੜੇ giani harpreet singh ਹੈ, ਉਹ ਤਖਤ ਦੇ ਜਥੇਦਾਰ ਹੈ ਔਰ ਤਖਤ ਕਿਹਨੇ ਸਾਜਿਆ? ਹਰਗੋਬਿੰਦ ਸਾਹਿਬ ਨੇ। ਅੱਜ ਤੁਸੀਂ ਸਿੱਖ ਕੌਮ ਦੀ ਢਹਿੰਦੀ ਕਲਾ ਕਰਨੀ ਚਾਹੁੰਦੇ ਹੋ, ਇਹਦਾ ਵੀ ਤੁਹਾਨੂੰ ਦੇਣੀਆਂ ਆਉਣਗੀਆਂ। ਔਰ ਇੱਕ ਸ਼ਰਮ ਦੀ ਗੱਲ ਵੱਡੀ ਸ਼੍ਰੋਮਣੀ ਕਮੇਟੀ ਲਈ, ਇਹਨਾਂ ਨੇ ਤਿੰਨ ਮੈਂਬਰੀ ਕਮੇਟੀ ਬਣਾਈ, ਦੂਜੇ ਧੜੇ ਦਾ ਸੁਧਾਰ ਲਹਿਰ ਵਾਲਿਆਂ ਦਾ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਨਹੀਂ ਵਿੱਚ ਲਿਆ। ਆਪ ਹੀ ਵਕੀਲ, ਆਪ ਹੀ ਜੱਜ, ਕੋਈ ਇਨਕੁਆਇਰੀ ਨਹੀਂ ਕੀਤੀ। ਅੱਜ ਤੱਕ ਦੁਨੀਆ ਦੇ ਤਖਤੇ ਤੇ ਕਦੇ ਐ ਨਹੀਂ ਵਾਪਰਿਆ ਕਿ ਆਪਾਂ ਬਿਨਾਂ ਕੋਈ ਇਨਕੁਆਇਰੀ ਕੀਤੇ, ਬਿਨਾਂ ਕੋਈ ਸੁਣਵਾਈ ਕੀਤੇ ਕਿਸੇ ਨੂੰ ਆਪਾਂ ਸਜ਼ਾ ਦੇ ਦਈਏ। giani harpreet singh ਨੂੰ ਪੰਦਰਾਂ ਦਿਨ ਲਈ ਮੁਅੱਤਲ ਕਰਕੇ ਸਿੱਖ ਕੌਮ ਦੀ ਨਬਜ ਪਛਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਰਾ ਸੰਸਾਰ ਜਾਂ ਸਿੱਖ ਕੌਮ giani harpreet singh ਨਾਲ ਖੜਦੀ ਹੈ ਕਿ ਕਿਹਦੇ ਨਾਲ ਖੜਦੀ ਹੈ। ਅੱਜ ਸੋਸ਼ਲ ਮੀਡੀਆ ਭਰਿਆ ਪਿਆ ਹੈ। ਜਿੰਨੀ ਕੁ ਹਮਦਰਦੀ ਇਹਨਾਂ ਨੇ ਗੇਨ ਕੀਤੀ ਸੀ, ਮਤਲਬ ਬਰਛਾ ਫੜ ਕੇ ਸਜ਼ਾ ਲਵਾਈ, ਚਾਹੇ ਉਹ ਸਜ਼ਾ ਇਹਨਾਂ ਨੇ ਨਕਲੀ ਲਵਾਈ, ਅਸਲੀ ਕੰਮ ਹੋਣਾ ਸੀ ਜਿਹੜਾ ਸ਼੍ਰੋਮਣੀ ਬਾਦਲ ਦਲ ਦੇ ਅਕਾਲੀ ਦਲ ਦੇ ਪ੍ਰਧਾਨ ਨੇ ਅਸਤੀਫਾ ਦੇਣਾ ਸੀ, ਉਹ ਤੋਂ ਇਹਨਾਂ ਨੂੰ ਔਖਾ ਲੱਗਿਆ ਤੇ ਨਵੀਂ ਭਰਤੀ ਹੋਣੀ ਸੀ ਤਾਂ ਇਹਨਾਂ ਨੇ giani harpreet singh ਨਾਲ ਇਹ ਕੀਤਾ। ਇਹਨਾਂ ਨੇ ਆਪਦੀ ਸਾਰੀ ਟਰੋਲ ਆਰਮੀ, ਸਾਰਾ IT cell Badal ਕਹਿੰਦੇ giani harpreet singh ਦੇ ਮਗਰ ਲਾਤਾ। ਸ਼ਰਮ ਮੰਨਣੀ ਚਾਹੀਦੀ ਹੈ ਅਕਾਲੀ ਦਲ ਵਾਲਿਆਂ ਨੂੰ, ਸ਼ਰਮ ਮੰਨਣੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ ਦੀ ਉਸ ਕਮੇਟੀ ਨੂੰ ਜਿਹਨੇ ਫੈਸਲਾ ਲਿਆ। ਇਹਨਾਂ ਨੂੰ ਇਹ ਨਹੀਂ ਪਤਾ ਕਿ ਦਿਨ ਕਿਹੜੇ ਚੱਲ ਰਿਹਾ, ਦਿਨ ਚੱਲ ਰਿਹਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ। ਆਲ ਵਰਲਡ ਅੱਜ ਮਤਲਬ ਉਹਦੇ ਮਹੀਨੇ ਨੂੰ ਕਿਵੇਂ ਗਿਣਦਾ ਕਿ ਕੋਈ ਅਸੀਂ ਸ਼ਗਨ ਨਹੀਂ ਕਰਨੇ, ਕੋਈ ਚੀਜ਼ ਨਹੀਂ ਖਰੀਦਣੀ, ਕੋਈ ਅਸੀਂ ਮਿੱਠਾ ਨਹੀਂ ਖਾਣਾ, ਕੋਈ ਡਿਲੀਸ਼ੀਅਸ ਭੋਜਨ ਨਹੀਂ ਖਾਣੇ, ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਹੈ। ਅੱਜ ਲੋਕ ਆਪਣੇ ਬੱਚਿਆਂ ਨੂੰ ਚਮਕੌਰ ਸਾਹਿਬ ਲੈ ਕੇ ਜਾ ਰਹੇ ਆ, ਫਤਿਹਗੜ੍ਹ ਸਾਹਿਬ ਲੈ ਕੇ ਜਾ ਰਹੇ ਆ ਕਿ ਸਾਡੇ ਬੱਚਿਆਂ ਨੂੰ ਸਾਡੇ ਵਿਰਸੇ ਬਾਰੇ, ਸਾਡੇ ਇਤਿਹਾਸ ਬਾਰੇ ਪਤਾ ਲੱਗੇ ਕਿਵੇਂ ਸਾਹਿਬਜ਼ਾਦਿਆਂ ਨੇ ਜੰਗੇ ਮੈਦਾਨ ਵਿੱਚ ਫਤਿਹ ਪਾਈ, ਕਿਵੇਂ ਸਾਹਿਬਜ਼ਾਦਿਆਂ ਨੇ ਪਾਪੀਆਂ ਦੇ ਅੱਗੇ ਸੀਸ ਨਹੀਂ ਨਵਾਇਆ, ਉਹਨਾਂ ਦੇ ਮਤਲਬ ਜ਼ੁਲਮਾਂ ਦਾ ਜਵਾਬ ਦਿੱਤਾ ਸਿਰੜ ਨਾਲ, ਧਰਮ ਤੇ ਅੜੇ ਰਹੇ। ਅੱਜ ਸਾਡੀ ਚੜ੍ਹਦੀ ਕਲਾ ਦੇ ਦਿਨ ਹੈ, ਸਾਡਾ ਲਹੂ ਭਿੱਜਿਆ ਇਤਿਹਾਸ ਹੈ ਜਿਹਤੋਂ ਅਸੀਂ ਸਿੱਖਿਆ ਲੈਣੀ ਹੈ। ਸਾਡੇ ਬੱਚਿਆਂ ਨੇ ਚਾਨਣ ਮੁਨਾਰਾ ਬਣਨਾ ਸ਼ਹੀਦੀ ਦਿਨਾਂ ਨੇ, ਪਰ ਬਾਦਲ ਕੇ ਲਾਣੇ ਨੇ ਸ਼ਰਮ ਲਾਤੀ। ਉਹ ਸ਼ਹੀਦੀ ਦਿਨ ਚੁਣ ਲਏ ਇਹਨਾਂ ਨੇ ਜਥੇਦਾਰ ਦੇ ਕਿਰਦਾਰ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ, ਜਿਹਦੇ 'ਚ ਬਿਲਕੁਲ ਵੀ ਸਫਲ ਨਹੀਂ ਹੋਣਗੇ। ਇਹਨਾਂ ਦਾ ਰਾਜਨੀਤਿਕ ਜੀਵਨ ਤਾਂ ਉਸ ਦਿਨ ਦਾ ਹੀ ਖਤਮ ਹੋ ਗਿਆ ਜਿਸ ਦਿਨ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਪੰਗਾ ਲਿਆ, ਪਾਠ ਕਰਦੀਆਂ ਸੰਗਤਾਂ ਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਕੋਟਕਪੂਰੇ ਦੇ ਚੌਂਕ 'ਚ, ਦੋ ਸਿੰਘਾਂ ਤੇ ਝੂਠੇ ਪਰਚੇ ਪਾਏ ਰੁਪਿੰਦਰ ਜਸਵਿੰਦਰ ਤੇ, ਦੋ ਸਿੰਘਾਂ ਨੂੰ ਸ਼ਹੀਦ ਕੀਤਾ। ਸਾਰਾ ਕੁਝ ਹੀ ਬਾਦਲ ਕਾ ਚਿੱਟੇ ਦਿਨ ਵਾਂਗੂ ਸਾਫ਼ ਹੈ ਕਿ ਕੌਮ ਦੀ ਪਿੱਠ ਵਿੱਚ ਕਦੋਂ ਕਦੋਂ ਇਹ ਛੁਰਾ ਮਾਰਦੇ ਰਹੇ ਹੈ। ਨਿਰੰਕਾਰੀ ਕਾਂਡ 'ਚ ਨਿਰੰਕਾਰੀ ਨੂੰ ਆਪਦੀ ਕਾਰ ਰਾਹੀਂ ਦਿੱਲੀ ਪਹੁੰਚਾਇਆ। ਅਠੱਤਰ ਤੋਂ ਬਾਅਦ ਕਿੰਨਾ ਕੁਛ ਸਿੱਖ ਕੌਮ ਲਈ ਵਾਪਰਿਆ। ਚੌੜ ਸਿੱਧਵਾਂ ਵਾਲੇ ਬੱਚੇ ਦੀ ਸ਼ਹੀਦੀ ਦਾ ਵੀ ਇਹੀ ਜ਼ਿੰਮੇਵਾਰ ਨੇ। ਜੇ ਸਾਡਾ ਨੂਰ ਮਹਿਲੀਆਂ ਨਾਲ ਰੋਲਾ ਪਿਆ, ਦਰਸ਼ਨ ਸਿੰਘ ਦੇ ਵੀ ਮਤਲਬ ਜ਼ਿੰਮੇਵਾਰ ਇਹੀ ਅਕਾਲੀ ਦਲ ਵਾਲੇ ਨੇ। ਕੀ ਕੁਝ ਨਹੀਂ ਇਹਨਾਂ ਨੇ ਸਾਡੇ ਨਾਲ ਕੀਤਾ। ਜਥੇਦਾਰ ਕੌਂਕੇ ਦੀ ਸ਼ਹੀਦੀ ਹੋਈ, ਉਹ ਘੋਟਨੇ ਨੂੰ ਇਹਨਾਂ ਨੇ ਵੱਡੀਆਂ ਅਫਸਰੀਆਂ ਬਖਸ਼ੀਆਂ, ਜਿਹੜਾ ਐਸਐਸਪੀ ਘੋਟਣਾ ਜਥੇਦਾਰਾਂ ਤੇ ਤਸ਼ੱਦਦ ਕਰਦਾ ਹੀ। ਮੈਂ ਇਸ ਬਾਦਲ ਕੇ ਲਾਣੇ ਨੂੰ ਸ਼ਰਮ ਦੇਣੀ ਚਾਹੁੰਦੀ ਹਾਂ। ਸਾਡੇ ਭਾਵਾਂ ਦੇ giani harpreet singh ਨਾਲ ਲੱਖਾਂ ਮੁਫਾਦ ਹੋਣਗੇ ਤੇ ਗਾਂਹ ਵੀ ਰਹਿਣ, ਪਰ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ। ਇਹਨਾਂ ਨੇ ਦਿਨ ਸ਼ਹੀਦੀ ਚੁਣੇ ਤੇ giani harpreet singh ਦੀ ਚਰਿੱਤਰ ਨੂੰ ਸਾਰਾ ਸੰਸਾਰ ਜਾਣਦਾ ਹੈ। ਕਿਰਦਾਰ ਕੁਸ਼ੀ ਤੁਸੀਂ ਕਰਨੀ ਚਾਹੀ ਹੈ, ਤੁਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਵੀ ਦੇਣਦਾਰ ਹੋ। ਇੱਕ ਮੈਂ ਸੰਗਤ ਦੇ ਚਰਨਾਂ 'ਚ ਹੋਰ ਦੱਸ ਦੇਣਾ ਚਾਹੁੰਦੀ ਹਾਂ ਕਿ giani harpreet singh ਸਾਡੇ ਜੈਤੋ ਵਿਆਹੇ ਨੇ, ਸਾਡੇ ਸਾਹਮਣੇ ਸਾਰਾ ਘਟਨਾਕ੍ਰਮ ਹੋਇਆ, ਕਿਵੇਂ ਉਹ ਬੱਚੀ ਦਾ ਕੇਸ ਚੱਲਿਆ, ਨੌ ਸਾਲ ਜੱਜ ਮੂਹਰੇ ਗੁਰਪ੍ਰੀਤ ਸਿੰਘ ਮੁਕਤਸਰ ਹਾਜ਼ਰ ਹੁੰਦਾ ਰਿਹਾ, ਉੱਥੇ ਲਾਂਛਨ ਲਾਉਂਦਾ, ਨੌ ਸਾਲ ਤਲਾਕ ਹੋਏ ਨੂੰ ਹੋ ਗਏ। ਇਹ ਵੀ ਸਾਰਿਆਂ ਨੂੰ ਪਤਾ ਕਿ ਉਸ ਨੂੰ ਕੌਣ ਪ੍ਰਮੋਟ ਕਰ ਰਿਹਾ, ਕੌਣ ਉਹਨੂੰ ਪੈਸੇ ਦੇ ਰਿਹਾ ਜਾਂ ਉਹਦੇ ਪਿੱਛੇ ਕੌਣ ਖੜਾ ਹੈ। ਬਾਦਲ ਕਾ ਲਾਣਾ ਦੋ ਦਸੰਬਰ ਤੋਂ ਬਾਅਦ ਹੀ ਸਾਰਾ ਘਟਨਾਕ੍ਰਮ ਵਾਪਰਦਾ ਹੈ। ਜਦੋਂ ਬਾਦਲ ਕਿਆਂ ਨੂੰ ਸਜ਼ਾ ਸੁਣਾਈ ਗਈ, giani harpreet singh ਹੀ ਅੜਦੇ ਸੀ। ਤੇ ਅੱਜ ਤੋਂ ਪਹਿਲਾਂ giani harpreet singh ਨੇ ਅਨੇਕਾਂ ਵਾਰ ਕਿਹਾ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਹੈ, ਉਦੋਂ ਇਹਨਾਂ ਨੂੰ ਚੰਗੇ ਲੱਗਦੇ ਸੀ, ਇਹਨਾਂ ਦੀ ਗੱਲ ਕਰਦੇ ਸੀ। ਕਦੇ giani harpreet singh ਨੇ ਇਹ ਗੱਲ ਤਾਂ ਨਹੀਂ ਸੀ ਕਹੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਜ਼ਬੂਤ ਹੋਣਾ ਚਾਹੀਦਾ, ਜਿਹਦੀ ਰਚਨਾ ਹੀ ਅਕਾਲ ਤਖਤ ਸਾਹਿਬ ਤੋਂ ਹੋਈ, ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਪਿਤਾ ਜੀ ਨੇ ਕੀਤੀ ਸੀ। ਪਰ ਫਿਰ ਵੀ ਅਸੀਂ ਕਹਿੰਦੇ ਹਾਂ ਕਿ ਬਾਦਲ ਕਿਆਂ ਨੇ ਸਾਰੇ ਪਿਛਲੀਆਂ ਵੀ ਉਹ ਗੱਲਾਂ ਤੇ ਪਰਦਾ ਪਾਤਾ, ਇਹਨਾਂ ਨੇ ਸ਼ਰਮ ਨਹੀਂ ਮੰਨੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਣ ਤੱਕ ਆਪਦੇ ਹਿੱਤਾਂ ਲਈ ਵਰਤਦੇ ਰਹੇ ਆ। ਸਾਰੇ ਸੰਸਾਰ ਨੂੰ ਪਤਾ ਹੈ ਸ਼੍ਰੋਮਣੀ ਕਮੇਟੀ ਤੇ ਗਲਬਾ ਹੈ ਸੁਖਬੀਰ ਬਾਦਲ ਦਾ, ਇਹਨਾਂ ਦੇ ਲਿਫਾਫੇ 'ਚ ਹੀ ਇਹ ਸਾਰੇ ਮਤਲਬ ਪ੍ਰਧਾਨ ਨਿਕਲਦੇ ਆ। ਇਹਨਾਂ ਨੇ ਦਿਨ ਬੜੇ ਕਸੂਤੇ ਚੁਣੇ, ਜਿੱਥੇ ਸਿੱਖ ਕੌਮ ਅੱਜ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੀ ਹੈ, ਵਹੀਰਾਂ ਘੱਤ ਕੇ ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਪਹੁੰਚ ਰਿਹਾ ਹੈ, ਰਾਤਾਂ ਨੂੰ ਜਾਗ ਜਾਗ ਕੇ ਕੀਰਤਨ ਹੋ ਰਿਹਾ, ਸਭਾ ਲੱਗ ਰਹੀ ਹੈ, ਇੱਕ ਇੱਕ ਮਹੀਨਾ ਪੂਰਾ ਪੋਹ ਦਾ ਮਹੀਨਾ ਲੋਕ ਧਰਤੀ ਤੇ ਸੌਂਦੇ ਆ, ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਆ। ਪਰ ਇਹਨਾਂ ਨੇ ਬਿਲਕੁਲ ਸ਼ਰਮ ਲਾਤੀ, ਆਪਦੇ ਸਿਆਸੀ ਪਤਨ ਤੇ ਇਹਨਾਂ ਦਾ ਹੋ ਹੀ ਚੁੱਕਿਆ ਸੀ, ਕਦੇ ਆਪਣੀ ਹੋ ਸਕਦੇ ਇਹਨਾਂ ਨੇ ਪੰਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਲਿਆ, ਪਰ ਸ਼ਰਮ ਆਣੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ ਦੇ ਕਾਰਕੁਨਾਂ ਨੂੰ, ਤਿੰਨ ਮੈਂਬਰੀ ਕਮੇਟੀ ਨੂੰ, ਇਹਨਾਂ ਦੀ ਸਾਰੀ ਅੰਤਰਿਮ ਕਮੇਟੀ ਨੂੰ, ਧਾਮੀ ਸਾਹਿਬ ਨੂੰ, ਇਹ ਬਾਦਲ ਨੂੰ ਜਵਾਬ ਦੇ ਦਿੰਦੇ ਕਿ ਇਹੋ ਜਿਹੇ ਕੌਮ ਤੇ ਦਿਨ ਚੱਲ ਰਹੇ ਨੇ, ਸ਼ਹੀਦੀ ਦਿਹਾੜੇ, ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਤੋਂ, ਆਪਣੇ ਵਿਰਾਸਤ ਤੋਂ, ਆਪਣੇ ਇਤਿਹਾਸ ਤੋਂ ਜਾਣੂ ਕਰਾਉਣਾ ਕਿ ਸਾਡਾ ਕਿੱਡਾ ਮਾਨਾ ਮੱਤਾ ਸ਼ਾਨਾ ਮੱਤਾ ਇਤਿਹਾਸ ਹੈ। ਚਮਕੌਰ ਦੀ ਗੜ੍ਹੀ ਯਾਦ ਕਰਾਉਣੀ ਹੈ, ਦਸ ਲੱਖ ਫੌਜ, ਚਾਲੀ ਸਿੰਘ, ਕਿਵੇਂ ਗੁਰੂ ਸਾਹਿਬ ਨੇ ਆਪਣੇ ਬੱਚਿਆਂ ਨੂੰ ਸ਼ਹੀਦੀ ਗਾਨੇ ਬੰਨ੍ਹ ਕੇ ਆਪਦੇ ਹੱਥੀਂ ਕਲਗੀ ਤੋੜਾ ਲਾ ਕੇ ਸਜਾ ਕੇ ਤੋਰਿਆ ਔਰ ਜੰਗ ਦੇ ਮੈਦਾਨ 'ਚ ਸ਼ਹੀਦੀ ਪਾਉਣ ਵਾਸਤੇ ਭੇਜਿਆ। ਔਰ ਦੂਜੇ ਪਾਸੇ ਇਹ ਘਟੀਆ ਦਿਮਾਗ ਦੇ ਲੋਕ ਜਿਨ੍ਹਾਂ ਨੇ ਤਖਤ ਸਾਹਿਬ ਦੇ jathdar giani harpreet singh ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਪੂਰਾ I T cell ਲਾਤਾ, ਪੂਰੀ ਟਰੋਲ ਆਰਮੀ ਲਾਤੀ, ਵਿਰਸਾ ਸਿੰਘ ਵਲਟੋਹੇ ਨੂੰ ਮਗਰ ਪਾਤਾ। ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ, ਆਪਦੇ ਸਿਆਸੀ ਮੁਫਾਦਾਂ ਪਿੱਛੇ ਐਡੇ ਨੀਚੇ ਗਿਰ ਜਾਣਗੇ, ਇਹਨਾਂ ਨੂੰ ਇਹ ਸ਼ਰਮ ਆਉਣੀ ਚਾਹੀਦੀ ਸੀ। giani harpreet singh ਦੀ ਜਿਹੜੀ ਇਹ ਮਤਲਬ ਸਾਲੀ ਤੇ ਲਾਂਛਨ ਲਾਉਂਦੇ, ਉਹ ਸਾਡੀ ਧੀ ਹੈ, ਸਾਡੇ ਸਾਹਮਣੇ ਉਹ ਬੱਚੀ ਵੱਡੀ ਹੋਈ, ਸਾਰਾ ਸਾਹਮਣੇ ਉਸ ਬੱਚੀ ਦਾ ਜਦੋਂ ਗਿਆਨੀ ਸਾਹਿਬ ਦਾ ਵਿਆਹ ਹੋਇਆ, ਬੱਚੀ ਬਹੁਤ ਛੋਟੀ ਸੀ, ਔਰ ਕਿਵੇਂ ਇਹ ਗੁਰਪ੍ਰੀਤ ਸਿੰਘ ਨੇ ਉਸ ਬੱਚੀ ਨਾਲ ਤਲਾਕ ਹੋਇਆ, ਅਠਾਰਾਂ ਸਾਲ ਦਾ ਇਹ ਮਸਲਾ ਹੈ, ਅਠਾਰਾਂ ਸਾਲ ਇਹ ਸੁੱਤਾ ਰਿਹਾ, ਹੁਣ ਇਹਨੂੰ ਸੁਚੇਤ ਕੀਤਾ, ਜਗਾਇਆ ਗਿਆ, giani harpreet singh ਦੇ ਉਲਟ ਵਰਤਿਆ ਗਿਆ, ਉਹਨੂੰ ਮਤਲਬ ਪ੍ਰੋਵਾਈਡ ਕਰਾ ਕੇ ਦਿੱਤੇ, ਪੱਤਰਕਾਰ ਲਾਲਚ ਦਿੱਤੇ, ਜੋ ਵੀ ਕੀਤਾ, ਪਰ ਬਾਦਲ ਕਿਆਂ ਨੂੰ ਸ਼ਰਮ ਆਉਣੀ ਚਾਹੀਦੀ, ਐਡੇ ਨੀਚੇ ਗਿਰ ਜਾਓਗੇ, ਕੌਮ ਨੂੰ ਪੰਥ ਨੂੰ ਇਹ ਗੱਲਾਂ ਤੁਹਾਨੂੰ ਦੇਣੀਆਂ ਆਉਣਗੀਆਂ। ਤੇ ਮੈਂ ਕਹਿੰਦੀ ਜਿਸ ਤਖਤ ਦੀ ਸਾਜਨਾ ਗੁਰੂ ਹਰਗੋਬਿੰਦ ਸਾਹਿਬ ਨੇ ਕੀਤੀ ਹੋਵੇ, ਉਹ ਤਖਤ ਦੀ ਸ਼ਾਨ ਨੂੰ ਅੱਜ ਘਟਾਉਣ ਦੀ ਕੋਸ਼ਿਸ਼ ਕਰ ਰਹੇ ਆ।